ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਸ਼ਸਤਰ ਸਿੱਖਾਂ ਦੇ ਪੀਰ ਹੈ ਤੇ ਉਹਨਾਂ ਦਾ ਗੁਰੂ, ਉਹਨਾਂ ਨੂੰ ਗੁਰੂ ਸਾਹਿਬ ਦੇ ਨਾਲੋਂ ਉੱਚਾ ਰੱਖਿਆ ਜਾਂਦਾ ਹੈ। ਅਗਰ ਇਹ ਗੱਲ ਕਿਤੇ ਬਾਣੀ ਦੇ ਵਿੱਚ ਹੈ ਤੇ ਮੇਰੇ ਸਾਹਮਣੇ ਲੈ ਕੇ ਆਓ। ਸਿੱਖਾਂ ਦੇ ਇੱਕ ਵਿਦਵਾਨ ਵੀਰੋ ਇਹ ਕਲੇਮ ਕਰ ਰਹੇ ਹੈ ਤੇ ਦੂਸਰੇ ਵਿਦਵਾਨ ਕਹਿ ਰਹੇ ਹੈ ਉਹ ਸ਼ਸਤਰਾਂ ਦੀ ਅਹਿਮੀਅਤ, ਸ਼ਸਤਰ ਪੀਰ ਹੈ, ਇਸ ਦੇ ਉੱਪਰ ਗੱਲ ਕਰ ਰਹੇ ਹੈ। ਹੁਣ ਦੋਨਾਂ ਵਿਦਵਾਨਾਂ ਦੇ ਅਸੀਂ ਦਲਾਇਲ ਸੁਣਾਂਗੇ, ਦੇਖਾਂਗੇ ਦੋਨਾਂ ਚ ਕਿਹੜਾ ਠੀਕ ਹੈ। ਸੋ ਚੱਲ ਕੇ ਵੀਰੋ ਵੀਡੀਓ ਦੇਖਦੇ ਇਸ ਦੇ ਬਾਰੇ ਜਾਣਦੇ
ਦੀ ਹੈ ਕਿ ਮੈਂ ਇਹ ਵਿਚਾਰ ਸ਼ੁਰੂ ਤੋਂ ਕਰਦਾ ਆ ਰਿਹਾ। ਫਿਰ ਜੀ ਸ਼ਸਤਰ ਸਾਡੇ ਜਿਹੜੇ ਪੀਰ ਵਾ, ਇਹ ਗੁਰੂ ਸਾਹਿਬ ਤੋਂ 5 ਫੁੱਟ ਉੱਚੇ ਹੋਣੇ ਚਾਹੀਦੇ ਨੇ। ਵਾਹ, ਸ਼ਸਤਰ ਪੀਰ ਹੁੰਦੇ ਨੇ ਜੀ ਭਲਾ? ਮੇਰਾ ਸਵਾਲ ਆ, ਮੈਨੂੰ ਜਿਹਨੇ ਵੀ ਇਸ ਗੱਲ ਨੂੰ ਕੱਟਣਾ, ਮੈਨੂੰ ਗੁਰਬਾਣੀ ਚੋਂ ਦਲੀਲ ਦਿਓ।
ਗੱਲ ਤਾਂ ਠੀਕ ਹੈ।
ਗੁਰਬਾਣੀ ਚੋਂ ਜ਼ਾਹਰ ਪੀਰ ਜਗਤ ਗੁਰ ਬਾਬਾ, ਕਿੱਥੇ ਸਾਡਾ ਪੀਰ ਗੁਰੂ ਹੋਵੇ, ਅਕਾਲ ਪੁਰਖ ਹੋਵੇ, ਤੇ ਸ਼ਸਤਰ ਨਾਲੇ ਸ਼ਸਤਰ ਪੀਰ ਕਿੱਦਾਂ ਹੋਇਆ? ਸ਼ਸਤਰ ਤੇ ਜਿਹਦੇ ਹੱਥ ਹੁੰਦਾ ਨਾ, ਉਹਦਾ ਹੀ ਪੀਰ। ਜਿਸ ਕੀ ਲਾਠੀ ਉਸਕੀ ਭੈਂਸ ਹੋਤੀ ਹੈ।
ਔਰ ਮੈਂ ਮੂਲ ਗੱਲ ਜੋ ਅਰਜ਼ ਕਰਨ ਲੱਗਾ, ਸਿੱਖ ਉਹ ਜਿਹਦੇ ਅੰਦਰ ਪੰਜ ਬਾਣੀਆਂ ਗੂੰਜਦੀਆਂ, ਮੂਲ ਮੰਤਰ ਗੂੰਜਦਾ ਹੈ, ਗੁਰੂ ਮੰਤਰ ਗੂੰਜਦਾ ਹੈ। ਸਿੰਘ ਉਹ ਜਿਹਦੇ ਤਨ ਦੇ ਉੱਤੇ ਪੰਜ ਕਕਾਰ ਨੇ। ਸਿੰਘ ਹੋਣਾ ਸਾਡਾ ਬਾਹਰ ਦਾ ਰੂਪ ਹੈ, ਸਿੱਖ ਹੋਣਾ ਸਾਡੀ ਬੁਨਿਆਦ ਹੈ, ਫਾਊਂਡੇਸ਼ਨ ਹੈ, ਬੁਨਿਆਦ। ਜੈਸੇ ਮਕਾਨ ਦਿਖਾਈ ਦਿੰਦਾ, ਬੁਨਿਆਦ ਨਹੀਂ ਦਿਖਾਈ ਦਿੰਦੀ। ਦਰਖਤ ਦਿਖਾਈ ਦਿੰਦਾ, ਜੜ ਨਹੀਂ ਦਿਖਾਈ ਦਿੰਦੀ। ਸਰੀਰ ਦਿਖਾਈ ਦਿੰਦਾ, ਆਤਮਾ ਨਹੀਂ ਦਿਖਾਈ ਦਿੰਦੀ। ਸੰਸਾਰ ਦਿਖਾਈ ਦਿੰਦਾ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਪਰ ਜੜਾਂ ਦਾ ਜੋ ਪ੍ਰਗਟ ਹਿੱਸਾ ਹੈ ਉਹ ਦਰਖਤ ਹੈ ਤੇ ਦਰਖਤ ਦਾ ਜੋ ਗੁਪਤ ਹਿੱਸਾ ਹੈ ਉਸ ਦੀਆਂ ਜੜਾਂ ਨੇ।
ਬਿਲਕੁਲ।
ਮਕਾਨ ਦਾ ਜੋ ਗੁਪਤ ਹਿੱਸਾ ਹੈ ਉਸ ਦੀ ਬੁਨਿਆਦ ਹੈ ਤੇ ਬੁਨਿਆਦ ਦਾ ਜੋ ਪ੍ਰਗਟ ਹਿੱਸਾ ਹੈ ਉਹ ਮਕਾਨ ਹੈ। ਸਰੀਰ ਦਾ ਜੋ ਗੁਪਤ ਹਿੱਸਾ ਹੈ ਉਹ ਆਤਮਾ ਹੈ ਤੇ ਆਤਮਾ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਰੀਰ ਹੈ। ਸੰਸਾਰ ਦਾ ਜੋ ਗੁਪਤ ਹਿੱਸਾ ਹੈ ਉਹ ਨਿਰੰਕਾਰ ਹੈ ਤੇ ਨਿਰੰਕਾਰ ਦਾ ਜੋ ਪ੍ਰਗਟ ਹਿੱਸਾ ਹੈ ਉਹ ਸੰਸਾਰ ਹੈ। ਸਿੱਖ ਦਾ ਜੋ ਪ੍ਰਗਟ ਹਿੱਸਾ ਹੈ ਉਹ ਸਿੰਘ ਹੈ ਤੇ ਸਿੰਘ ਦਾ ਜੋ ਗੁਪਤ ਹਿੱਸਾ ਹੈ ਉਹ ਸਿੱਖ ਹੈ। ਸਾਰੀ ਦੁਨੀਆ ਵਿੱਚ ਅਸੀਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ ਕਰਕੇ, ਸਿੰਘ ਕਰਕੇ। ਸਿੱਖ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਸਿੰਘ ਨਾਮ ਦਿੱਤਾ ਹੈ ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ। ਵਿਦਵਾਨ ਦਾਸ ਦੀ ਸਮਝ ਦੇ ਮੁਤਾਬਕ ਸਿੰਘ ਸਾਡਾ ਤਖੱਲੁਸ ਹੈ, ਸਿੱਖ ਸਾਡਾ ਨਾਮ ਹੈ ਕੌਮੀ।
ਸਾਡਾ ਕੌਮੀ ਨਾਮ ਸਿੱਖ, ਸਾਡਾ ਕੌਮੀ ਤਖੱਲੁਸ, ਉਪਨਾਮ, ਸਰਨੇਮ ਸਿੰਘ। ਸਿੱਖ, ਸਿੰਘ, ਸਾਰੀ ਦੁਨੀਆ 'ਚ ਅਸੀਂ ਇਹਨਾਂ ਦੋ ਨਾਮਾਂ ਕਰਕੇ ਜਾਣੇ ਜਾਂਦੇ ਹਾਂ, ਸਿੱਖ, ਸਿੰਘ। ਸਿੱਖ ਬੁਨਿਆਦ ਹੈ, ਸਿੰਘ ਤਾਮੀਰ ਹੈ। ਸਿੱਖ ਜੜ੍ਹਾਂ ਨੇ, ਸਿੰਘ ਦਰਖਤ ਹੈ। ਕਈ ਮੈਨੂੰ ਕਹਿਣ ਲੱਗ ਪੈਂਦੇ ਨੇ, ਗਿਆਨੀ ਜੀ, ਅੰਦਰੋਂ ਸਿੱਖੀ ਚਾਹੀਦੀ ਹੈ, ਬਾਹਰ ਦੀ ਗੱਲ ਛੱਡੋ। ਤੇ ਜੇ ਅੰਦਰ ਜੜ੍ਹਾਂ ਹਰੀਆਂ ਭਰੀਆਂ ਹੋਣ ਤੇ ਬਾਹਰ ਤੇ ਆਪਣੇ ਆਪ ਪੱਤੇ ਹੁੰਦੇ ਨੇ, ਸ਼ਾਖਾਂ ਹੁੰਦੀਆਂ ਨੇ। ਬਾਹਰ ਦਾ ਰੁੰਡ ਮੁੰਡ ਦੱਸਦਾ ਪਿਆ ਜੜ੍ਹਾਂ ਉਜੜ ਗਈਆਂ ਨੇ, ਜੜ੍ਹਾਂ ਸੁੱਕ ਗਈਆਂ ਨੇ, ਪੱਤੇ ਰਹੇ ਨਹੀਂ, ਸ਼ਾਖਾਂ ਸੁੱਕ ਗਈਆਂ। ਇਸ ਗੱਲ ਦਾ ਸਬੂਤ ਹੈ ਜੜ੍ਹਾਂ ਕਿੱਥੇ ਰਹੀਆਂ ਨੇ। ਅੰਦਰੋਂ ਆਉਂਦੀ ਤੇ ਬਾਹਰੋਂ ਜ਼ਰੂਰ ਫੁੱਟਣੀ ਸੀ। ਜੜ੍ਹਾਂ ਹਰੀਆਂ ਹੁੰਦੀਆਂ ਤੇ ਬਾਹਰ ਹਰੇ ਪੱਤੇ, ਫੁੱਲ, ਫਲ ਜ਼ਰੂਰ ਲੱਗਣੇ ਸਨ। ਸਿੰਘ ਹੋਣਾ ਸਾਡਾ ਬਾਹਰ ਦਾ ਸਰੂਪ, ਸਿੱਖ ਹੋਣਾ ਸਾਡੀ ਅੰਦਰ ਦੀ ਬੁਨਿਆਦ। ਬੁਨਿਆਦ ਰੱਖਣ ਦੇ ਵਿੱਚ ਬੜਾ ਸਮਾਂ ਲੱਗਾ। ਗੁਰੂ ਨਾਨਕ ਨੂੰ ਨੌ ਰੂਪ ਧਾਰਨ ਕਰਨੇ ਪਏ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਇਹ ਇੱਕ ਲੰਬੀ ਚੌੜੀ ਕਥਾ ਹੈ ਜੋ ਗੁਰੂ ਪ੍ਰਤਾਪ ਸੂਰਜ ਵਿੱਚ ਲਿਖੀ ਹੈ ਤੇ ਦਾਸ ਨੇ ਆਪਣੇ ਢੰਗ ਨਾਲ ਵਿਚਾਰ ਕੀਤੀ ਹੈ, ਪਰ ਹੁਣ ਸਮੇਂ ਨੂੰ ਮੁੱਖ ਰੱਖਣਾ ਪੈਂਦਾ ਹੈ। ਇਹ ਖੁੱਲੀਆਂ ਵਿਚਾਰਾਂ ਤੇ ਫਿਰ ਕਿਸੇ ਵਕਤ ਆਪ ਜੀ ਦੇ ਸਾਹਮਣੇ ਲੜੀਵਾਰ ਰੱਖਾਂਗੇ। ਇਸ ਵਕਤ ਮੁਖਤਸਰ। ਸਿੱਖ ਸਾਡਾ ਗੁਪਤ ਹਿੱਸਾ ਹੈ, ਸਿੰਘ ਸਾਡਾ ਪ੍ਰਗਟ ਹਿੱਸਾ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਪ੍ਰਮਾਤਮਾ ਦੇ ਵੀ ਦੋ ਨਾਮ ਨੇ, ਨਿਰਗੁਣ ਸਰਗੁਣ। ਨਿਰਗੁਣ ਆਪ, ਸਰਗੁਣ ਵੀ ਉਹੀ, ਕਲਾਧਾਰ ਜਿਨ ਸਗਲੀ ਮੋਹੀ। ਜੋ ਦਿਖਾਈ ਦੇ ਰਿਹਾ ਹੈ ਉਹ ਸਰਗੁਣ ਹੈ, ਜੋ ਦਿਖਾਈ ਨਹੀਂ ਦਿੰਦਾ ਉਹ ਨਿਰਗੁਣ ਹੈ। ਦੋ ਰੂਪ, ਸਾਡੇ ਵੀ ਦੋ ਰੂਪ, ਸਿੱਖ ਤੇ ਸਿੰਘ। ਤੇ ਹੁਣ ਮੈਂ ਅਰਜ਼ ਕਰਾਂ, ਗੁਰੂ ਦੇ ਵੀ ਦੋ ਰੂਪ, ਇੱਕ ਨਹੀਂ ਹੈ। ਗੁਰੂ ਦੇ ਵੀ ਦੋ ਰੂਪ। ਪ੍ਰਾਚੀਨ ਕਾਲ ਤੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਚ ਖੰਡਾ, ਸ੍ਰੀ ਸਾਹਿਬ ਜਾਂ ਬਰਛਾ ਕੁਛ ਨਾ ਕੁਛ ਰੱਖ ਦਿੰਦੇ ਸਨ। ਤਾਂ ਮੈਂ ਪਹਿਲੇ ਸਮਝਦਾ ਸੀ ਸਜਾਵਟ ਹੈ, ਬਿਲਕੁਲ ਸਜਾਵਟ। ਤਮਾਮ ਅਸਥਾਨਾਂ ਵਿੱਚ, ਡੇਰਿਆਂ ਵਿੱਚ, ਆਸ਼ਰਮਾਂ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਚ ਇੱਕ ਸ੍ਰੀ ਸਾਹਿਬ ਰੱਖ ਦਿੱਤੀ ਜਾਂ ਇੱਕ ਖੰਡਾ ਰੱਖ ਦਿੱਤਾ ਜਾਂ ਕੋਈ ਤੀਰ ਰੱਖ ਦਿੱਤੇ ਦੋ। ਇਸ ਤਰ੍ਹਾਂ ਆਮ ਗੁਰਦੁਆਰਿਆਂ 'ਚ ਦੇਖਣ ਨੂੰ ਮਿਲਦਾ ਹੈ ਤਮਾਮ ਭਾਰਤ ਦੇ ਵਿੱਚ। ਮੈਂ ਸਮਝਦਾ ਸੀ ਇਹ ਸਜਾਵਟ ਹੈ, ਲੇਕਿਨ ਆਪ ਦੀ ਗਿਆਤ ਲਈ ਅਰਜ਼ ਕਰਾਂ, ਇਹ ਸਮਝ ਮੈਨੂੰ ਵੀ ਸੰਨ 84 ਚ ਪਈ ਹੈ, ਉਸ ਤੋਂ ਪਹਿਲੇ ਨਹੀਂ। ਹਾਲਾਤ ਕੁਝ ਇਸ ਢੰਗ ਦੇ ਬਣੇ, ਮੈਨੂੰ ਕਾਫੀ ਕੁਝ ਠੋਕਰਾਂ ਖਾਣੀਆਂ ਪਈਆਂ ਤੇ ਮੈਂ ਉਹਨਾਂ ਦਿਨਾਂ 'ਚ ਜਾ ਕੇ ਹਜ਼ੂਰ ਸਾਹਿਬ 15-20 ਦਿਨ ਰਹਿਣਾ ਜੋ ਹੈ ਬਣਾ ਲਿਆ ਵੀ ਇੱਥੇ ਰਹਿੰਦੇ ਆ 15-20 ਦਿਨ। ਪ੍ਰਬੰਧਕਾਂ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਇਤਨੇ ਦਿਨ ਰਹਿਣਾ ਤੇ ਸਵੇਰੇ ਕਥਾ ਜ਼ਰੂਰ ਕਰੋ। ਭਾਵੇਂ ਮੈਂ ਉਹਨਾਂ ਨੂੰ ਕਹਿਣ ਲੱਗਾ ਵੀ ਨਹੀਂ, ਮੈਨੂੰ ਰੈਸਟ ਕਰਨ ਦਿਓ, ਮੈਂ ਆਇਆ ਉਂਝ ਹੀ ਆਰਾਮ ਕਰਨਾ ਹੈ। ਤੇ ਪਿਛੋਕੜ ਗੱਲ ਦਾ ਉਹਨਾਂ ਵਿਚਾਰਿਆਂ ਨੂੰ ਨਾ ਪਤਾ, ਤਾਂ ਮੈਂ ਕਥਾ ਫਿਰ ਸ਼ੁਰੂ ਕਰ ਦਿੱਤੀ। ਜਿਹੜੇ ਸੱਜਣ ਤੁਹਾਡੇ ਵਿੱਚੋਂ ਹਜ਼ੂਰ ਸਾਹਿਬ ਗਏ ਹੋਣਗੇ, ਉਹਨਾਂ ਨੂੰ ਪਤਾ ਹੋਵੇਗਾ ਉੱਥੋਂ ਦੀ ਮਰਿਆਦਾ ਦਾ। ਅੰਦਰ ਜੋ ਅੰਗੀਠਾ ਸਾਹਿਬ ਹੈ, ਉੱਥੇ ਸ਼ਸਤਰਾਂ ਦੀ ਸਜਾਵਟ ਹੈ। ਸ਼ਸਤਰ ਅੰਮ੍ਰਿਤ ਵੇਲੇ ਕੀਰਤਨ ਆਰੰਭ ਹੋ ਜਾਂਦਾ ਹੈ ਔਰ ਗਾਲਬਨ 6, 6:15 ਵਜੇ ਦਰਵਾਜ਼ੇ ਖੁੱਲ੍ਹਦੇ ਨੇ। ਜੈਸੇ ਦਰਵਾਜ਼ੇ ਖੁੱਲ੍ਹਦੇ ਨੇ, ਪਹਿਲੇ ਨਗਾਰੇ ਵੱਜਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ, ਬਾਰ-ਬਾਰ ਪਰਕਰਮਾ ਕਰਦੀਆਂ ਨੇ। ਵਾਰੀ-ਵਾਰੀ ਗੇਟ ਖੁੱਲ੍ਹਦੇ ਨੇ, ਪਹਿਲਾ, ਦੂਜਾ, ਤੀਜਾ, ਚੌਥਾ, ਇਸ ਤਰ੍ਹਾਂ ਵਾਰੀ-ਵਾਰੀ ਦਰਵਾਜ਼ੇ ਖੁੱਲ੍ਹਦੇ ਨੇ ਔਰ ਸੰਗਤਾਂ ਪਰਕਰਮਾ ਕਰਦੀਆਂ ਨੇ ਤੇ ਚਾਰੇ ਦਰਵਾਜ਼ਿਆਂ ਤੇ ਮੱਥਾ ਟੇਕ ਕੇ ਫਿਰ ਅਰਦਾਸ ਹੁੰਦੀ ਹੈ। ਫਿਰ ਸੰਗਤਾਂ ਬੈਠਦੀਆਂ ਨੇ, ਹੁਕਮਨਾਮਾ ਹੁੰਦਾ ਹੈ, ਫਿਰ ਰਾਗੀ ਸਿੰਘ ਬਦਲ ਜਾਂਦੇ ਨੇ, ਦੂਜਾ ਜੱਥਾ ਬੈਠਦਾ, ਉੱਥੋਂ ਦੀ ਇਹ ਮਰਿਆਦਾ। ਔਰ ਉਸ ਜੱਥੇ ਦੀ ਕੀਰਤਨ ਦੀ ਸਮਾਪਤੀ ਤੋਂ ਬਾਅਦ ਕਥਾ ਹੁੰਦੀ ਹੈ। ਉਦਾਸ ਕਰਦਾ ਰਿਹਾ ਸੀ। ਮੈਂ ਇੱਕ ਦਿਨ ਜਦ ਅੰਮ੍ਰਿਤ ਵੇਲੇ ਬੈਠਾ ਜਾਣਾ ਰੋਜ਼ ਹੁੰਦਾ ਸੀ, ਉਹ ਜਿਉਂ ਪਰਕਰਮਾ ਹੋਈ, ਜੈਸੇ ਮੈਂ ਪਰਕਰਮਾ ਆਰੰਭ ਕੀਤੀ ਤੇ ਦਰਵਾਜ਼ਾ ਖੁੱਲਾ, ਲੋਕਾਂ ਨੇ ਮੱਥਾ ਟੇਕਣਾ ਸ਼ੁਰੂ ਕੀਤਾ। ਮੈਂ ਵੀ ਰੋਜ਼ ਟੇਕਦਾ ਸੀ, ਪਰ ਅੱਜ ਤਰਕ ਪੈਦਾ ਹੋ ਗਈ। ਮੈਂ ਕਿਹਾ, ਸਾਹਮਣੇ ਪਿਸਟਲ ਨੇ, ਟੋਪੀਦਾਰ ਬੰਦੂਕਾਂ ਨੇ, ਬਰਛੇ ਨੇ, ਨੇਜ਼ੇ ਨੇ, ਤਲਵਾਰਾਂ ਨੇ, ਇਹਨਾਂ ਨੂੰ ਮੱਥਾ ਟੇਕੀਏ, ਇਹ ਕੋਈ ਸਾਡੇ ਗੁਰੂ ਨੇ? ਯਕੀਨ ਜਾਣੋ, ਤਰਕ ਬੁੱਧੀ ਦੇ ਮੁਤਾਬਕ ਤਰਕ ਪੈਦਾ ਹੋ ਗਈ, ਅਕਲ ਅੱਗੇ ਆ ਗਈ, ਸ਼ਰਧਾ ਪਿੱਛੇ ਰਹਿ ਗਈ। ਮੈਂ ਕਿ ਹੱਦ ਹੋ ਗਈ, ਪਿਸਟਲ ਨੂੰ ਕਿਉਂ ਮੱਥਾ ਟੇਕੀਏ ਕਿ ਬੰਦੂਕ ਨੂੰ ਕਿਉਂ ਮੱਥਾ ਟੇਕੀਏ, ਕੋਈ ਸਾਡੀ ਗੁਰੂ ਹੈ? ਇਸ ਤਰ੍ਹਾਂ ਦੀ ਬੜੀ ਪ੍ਰਬਲ ਤਰਕ ਪੈਦਾ ਹੋ ਗਈ ਤੇ ਮੈਂ ਸਾਹਮਣੇ ਖੜਾ ਹੋ ਗਿਆ। ਮੈਂ ਪਰਕਰਮਾ ਵੀ ਛੋੜ ਦਿੱਤੀ, ਸੋਚਾਂ 'ਚ ਪੈ ਗਿਆ ਮਨ। ਉਸ ਵਕਤ ਅਸੀਂ ਸ਼ਬਦ ਦੇ ਪੁਜਾਰੀ ਹਾਂ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਮੱਥਾ ਟੇਕਣ ਵਾਲੇ ਹਾਂ, ਤੇ ਇਹ ਕੀ ਤੀਰਾਂ ਨੂੰ ਮੱਥਾ ਟੇਕਣਾ, ਤਲਵਾਰਾਂ ਨੂੰ ਮੱਥਾ ਟੇਕਣਾ, ਬਰਛਿਆਂ ਨੂੰ ਮੱਥਾ ਟੇਕਣਾ ਔਰ ਛੋਟੀਆਂ ਛੋਟੀਆਂ ਟੋਪੀਦਾਰ ਬੰਦੂਕਾਂ ਨੂੰ ਮੱਥਾ ਟੇਕਣਾ, ਪਿਸਟਲ ਪਏ ਨੇ, ਇਹਨਾਂ ਨੂੰ ਮੱਥਾ ਟੇਕਣਾ।
ਤਰਕ ਪੈਦਾ ਹੋ ਗਈ। ਪੁਜਾਰੀ ਸਿੰਘ ਵੀ ਸਾਹਮਣੇ ਬੈਠਾ ਮੈਨੂੰ ਦੇਖ ਰਿਹਾ ਸੀ, ਹੱਸ ਵੀ ਪਿਆ ਵੀ ਇਸ ਸਿੰਘ ਦੇ ਅੰਦਰ, ਇਸ ਗਿਆਨੀ ਸਿੰਘ ਦੇ ਅੰਦਰ ਕੋਈ ਤਰਕ ਜ਼ਰੂਰ ਪੈਦਾ ਹੋਈ ਹੈ। ਪਰਕਰਮਾ ਹੋਈ, ਅਰਦਾਸਾ ਹੋਇਆ, ਹੁਕਮਨਾਮਾ ਹੋਇਆ, ਸੰਗਤਾਂ ਬੈਠ ਗਈਆਂ, ਮੈਂ ਵੀ ਬੈਠ ਗਿਆ। ਰਾਗੀ ਜੱਥਾ ਬਦਲਿਆ ਤੇ ਰਾਗੀ ਜੱਥੇ ਨੇ ਇਹ ਸ਼ਬਦ ਆਰੰਭ ਕੀਤਾ, ਅਸ ਕਿਰਪਾਨ ਖੰਡੋ ਖੜਕ ਤੁਬਕ ਤਬਰ ਅਰ ਤੀਰ, ਸਹਿਬ ਸਰੋਈ ਸਹਿਤੀ ਯਹੀ ਹਮਾਰੇ ਪੀਰ। ਇਹ ਖੰਡਾ, ਇਹ ਸਹਿਤੀ, ਇਹ ਤੋਪ, ਇਹ ਬੰਦੂਕ, ਇਹ ਤਲਵਾਰ, ਇਹ ਨੇਜ਼ਾ, ਇਹ ਬਰਛਾ, ਇਹ ਮੇਰੇ ਪੀਰ ਨੇ, ਮੇਰੇ ਗੁਰੂ ਨੇ, ਇਹ ਮੇਰੇ ਮੁਰਸ਼ਦ ਨੇ। ਬਸ ਇੱਕਦਮ ਦਿਮਾਗ ਸੋਚਾਂ 'ਚ ਪੈ ਗਿਆ, ਮੁਰਸ਼ਦ, ਪੀਰ। ਬਸ ਉੱਥੋਂ ਹੀ ਖਿਆਲ ਮੇਰੇ ਬਣੇ, ਸਿੱਖ ਦਾ ਜਨਮ ਹੋਇਆ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੋਇਆ ਹੈ ਗੁਰੂ ਦੀ ਤਲਵਾਰ ਤੋਂ। ਜਿਸ ਤੋਂ ਜਨਮ ਹੁੰਦਾ ਹੈ ਉਸ ਦਾ ਮੁਰਸ਼ਦ ਆਉਂਦਾ ਹੈ। ਸ਼ਬਦ ਤੋਂ ਜਨਮ ਹੋਇਆ ਸਿੱਖ ਦਾ, ਤਾਂ ਸਿੱਖ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕੇਗਾ, ਸ਼ਬਦ ਨੂੰ ਮੱਥਾ ਟੇਕੇਗਾ। ਸਿੰਘ ਦਾ ਜਨਮ ਹੋਇਆ ਸ਼ਸਤਰ ਨੂੰ, ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਫਿਰ ਮੈਨੂੰ ਸਮਝ ਆਈ ਕਿ ਸਾਰੇ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਤੀਰ ਕਿਉਂ ਰੱਖਦੇ ਨੇ, ਖੰਡਾ ਕਿਉਂ ਰੱਖਦੇ ਨੇ, ਸ੍ਰੀ ਸਾਹਿਬ ਕਿਉਂ ਰੱਖਦੇ ਨੇ। ਦਰ ਸਿੰਘ ਕਿਸ ਨੂੰ ਮੱਥਾ ਟੇਕੇ? ਸਿੰਘ ਤੇ ਸ਼ਸਤਰ ਨੂੰ ਮੱਥਾ ਟੇਕੇਗਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ ਆਪ ਸਾਰੀ ਥਾਂ ਬੇਨਤੀ ਕਰਦੇ ਨੇ, ਜੋਦੜੀ ਕਰਦੇ ਨੇ, ਔਰ ਜਿਤਨੀ ਬਾਣੀ ਉਹ ਬੇਨਤੀ ਦੇ ਰੂਪ ਵਿੱਚ ਹੈ। ਇੱਕ ਥਾਂ ਤੇ ਕਹਿੰਦੇ ਨੇ ਮੇਰੀ ਬੇਨਤੀ ਨਹੀਂ, ਮੇਰਾ ਹੁਕਮ ਹੈ। ਬੇਨਤੀ ਨਹੀਂ, ਜੋਦੜੀ ਨਹੀਂ, ਹੁਕਮ ਹੈ, ਔਰ ਮੇਰਾ ਹੁਕਮ ਮੰਨਣਾ ਹੀ ਪਏਗਾ। ਮੈਂ ਹੈਰਾਨ, ਸਾਰੀ ਬਾਣੀ ਦੇ ਵਿੱਚ ਬੇਨਤੀ, ਤਰਲਾ, ਜੋਦੜੀ, ਲੇਕਿਨ ਇੱਕ ਥਾਂ ਤੇ ਕਹਿੰਦੇ ਨਹੀਂ, ਮੇਰੀ ਆਗਿਆ ਹੈ। ਇਹ ਬਚਨ ਨੇ ਪਾਤਸ਼ਾਹ ਦੇ, ਹੈ ਮੋਰ ਆਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਇਹ ਮੇਰੀ ਆਗਿਆ ਹੈ, ਇਹ ਮੇਰਾ ਹੁਕਮ ਹੈ, ਬਿਨਾ ਸ਼ਸਤਰ ਤੇ ਬਿਨਾ ਕੇਸ ਤੋਂ ਮੈਨੂੰ ਦਰਸ਼ਨ ਨਾ ਦੇਣੇ, ਮੇਰੇ ਕੋਲ ਨਾ ਆਉਣਾ, ਬਿਲਕੁਲ ਇਨਕਾਰ, ਬਿਲਕੁਲ ਇਨਕਾਰ।
ਤੇ ਇਹਨਾਂ ਦੀ ਮਹਾਨਤਾ ਤਾਂ ਹੁਣ ਮੈਂ ਤੁਹਾਡੇ ਸਾਹਮਣੇ ਰੱਖਣੀ ਹੈ। ਬਿਲਕੁਲ ਇਨਕਾਰ ਵੀ ਮੇਰੇ ਕੋਲ ਆ ਹੀ ਨਾ, ਗੱਲ ਖਤਮ। ਔਰ ਫਿਰ ਕਹਿੰਦੇ ਨੇ ਮੇਰੀ ਜੋਦੜੀ ਨਹੀਂ ਹੈ, ਕੋਈ ਮੇਰੀ ਬੇਨਤੀ ਨਹੀਂ ਹੈ, ਮੇਰਾ ਹੁਕਮ ਹੈ, ਮੰਨਣਾ ਹੀ ਤੇ ਗੱਲ ਕਰ। ਅਹੈ ਮੋਰ ਆ ਗਿਆ ਸੁਨੋ ਤੁਮ ਪਿਆਰੇ, ਬਿਨਾ ਸ਼ਸਤਰ ਕੇ ਸੰਗ ਦੇਵੋ ਨਾ ਦੀਦਾਰੇ। ਮੈਂ ਉਸ ਵਕਤ ਖੜਾ ਹੋ ਗਿਆ, ਮੈਂ ਪਰਕਰਮਾ ਆਰੰਭ ਕੀਤੀਆਂ, ਜਿਹੜੀਆਂ ਪਹਿਲੇ ਪਰਕਰਮਾ ਮੈਂ ਛੋੜ ਦਿੱਤੀਆਂ। ਮੱਥਾ ਟੇਕ ਕੇ ਦਰਵਾਜ਼ੇ ਤੇ ਮੈਂ ਕਿਹਾ, ਗੁਰੂ ਮੇਰੇ ਕੋਲ ਅਵਗਿਆ ਹੋ ਗਈ, ਭੁੱਲ ਹੋ ਗਈ, ਸਮਝ ਨਹੀਂ ਸੀ। ਤੇ ਭਾਵੇਂ ਅੱਜ ਇਹ ਤੂੰ ਮੈਨੂੰ ਸਮਝ ਦਿੱਤੀ ਤੇ ਅੱਜ ਹੀ ਤਰਕ ਪੈਦਾ ਹੋ ਗਈ ਸੀ ਮੇਰੇ ਅੰਦਰ। ਇਸ ਪਾਵਨ ਅਸਥਾਨ ਤੇ ਜਿੱਥੇ ਲੋਕੀ ਸ਼ਰਧਾ ਲੈ ਕੇ ਆਉਂਦੇ ਨੇ, ਸ਼ਰਧਾ ਵਧਾ ਕੇ ਜਾਂਦੇ ਨੇ, ਇੱਥੇ ਹੀ ਮੇਰੀ ਸ਼ਰਧਾ ਨੂੰ ਠੇਸ ਲੱਗੀ, ਇੱਥੇ ਹੀ ਮੇਰੇ ਅੰਦਰ ਤਰਕ ਪੈਦਾ ਹੋਈ। ਔਰ ਧੰਨ ਗੁਰੂ ਗੋਬਿੰਦ ਸਿੰਘ, ਐ ਕਲਗੀਧਰ ਪਿਤਾ, ਤੂੰ ਆਪ ਹੀ ਇਸ ਤਰਕ ਨੂੰ ਦੂਰ ਕੀਤਾ ਹੈ ਔਰ ਆਪ ਹੀ ਸਮਝ ਦਿੱਤੀ। ਮੈਂ ਪਰਕਰਮਾ ਆਰੰਭ ਕੀਤੀ ਨਾ, ਉਹ ਦੇਖਣ ਵਾਲੇ ਵੀ ਹੈਰਾਨ ਸਨ, ਜਦੋਂ ਪਰਕਰਮਾ ਹੋ ਰਹੀ ਸੀ ਉਦੋਂ ਤੇ ਕੰਬਖਤ ਖੜਾ ਰਿਹਾ ਤੇ ਹੁਣ ਪਰਕਰਮਾ ਪਿਆ ਕਰਦਾ। ਮੈਂ 4 ਦਫਾ ਹੀ ਪਰਕਰਮਾ ਕੀਤੀ, ਬਾਰ-ਬਾਰ ਮੱਥਾ ਟੇਕਿਆ, ਆਪਣੀ ਭੁੱਲ ਬਖਸ਼ਾਈ। ਹਾਂ, ਸਿੰਘ ਦਾ ਗੁਰੂ ਤੇ ਸ਼ਸਤਰ ਹੈ, ਸਿੱਖ ਦਾ ਗੁਰੂ ਸ਼ਬਦ ਹੈ, ਸਿੰਘ ਦਾ ਗੁਰੂ ਸ਼ਸਤਰ ਹੈ। ਸਿੱਖ ਦਾ ਜਨਮ ਹੈ ਸ਼ਬਦ ਦੀ ਵਿਚਾਰ ਤੋਂ, ਸਿੰਘ ਦਾ ਜਨਮ ਹੈ ਗੁਰੂ ਦੀ ਤਲਵਾਰ ਤੋਂ। ਜੋ ਵਿਸਾਖੀ ਵਾਲੇ ਦਿਨ ਸ੍ਰੀ ਕੇਸਗੜ੍ਹ ਸਾਹਿਬ ਦੇ ਮਿਆਨ ਚੋਂ ਨਿਕਲੀ ਸੀ, ਉੱਥੋਂ ਹੀ ਸਿੰਘ ਦਾ ਜਨਮ ਹੈ। ਸਿੱਖ ਸਾਡੀ ਆਤਮਾ ਹੈ, ਸਿੰਘ ਸਾਡਾ ਸਰੂਪ ਹੈ। ਇੰਜ ਕਹਿ ਲਓ, ਸਿੱਖ ਸਾਡਾ ਸੁਭਾਅ ਹੈ, ਸਿੰਘ ਸਾਡਾ ਸਰੂਪ ਹੈ। ਦੋ ਰੂਪ ਆਉਂਦੇ ਨੇ, ਸੁਭਾਅ ਤੇ ਰੂਪ। ਰੂਪ ਸਾਡਾ ਸਿੰਘ ਹੈ, ਸੁਭਾਅ ਸਾਡਾ ਸਿੱਖ ਹੈ। ਸਾਡੇ ਸੁਭਾਅ ਦੇ ਵਿੱਚ ਗੁਰੂ ਦੀ ਵਿਚਾਰ ਹੈ, ਅਸੀਂ ਗੁਰੂ ਦੀ ਵਿਚਾਰ ਦੇ ਮੁਤਾਬਕ ਵਿਚਰਦੇ ਹਾਂ, ਜਗਤ ਨਾਲ ਸੰਬੰਧ ਜੋੜਦੇ ਹਾਂ, ਪਰ ਬਾਹਰੋਂ ਅਸੀਂ ਸਿੰਘ ਹਾਂ। ਗੁਰੂ ਦੇ ਵਿਚਾਰਾਂ ਦੇ ਵਿੱਚ ਪ੍ਰੇਮ ਹੈ, ਭਗਤੀ ਹੈ, ਦਇਆ ਹੈ, ਗਿਆਨ ਹੈ, ਵਿਗਿਆਨ ਹੈ, ਨਿਰਵੈਰਤਾ ਹੈ, ਨਿਰਭੈਤਾ ਹੈ, ਕਲਾ ਹੈ, ਸੰਗੀਤ ਹੈ ਗੁਰੂ ਦੇ ਵਿਚਾਰਾਂ 'ਚ। ਇਹ ਸਿੱਖ ਕੋਲ ਚਾਹੀਦਾ, ਨਹੀਂ ਤੇ ਸਿੱਖ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜੇ ਪ੍ਰੇਮ ਨਹੀਂ ਹੈ, ਭਗਤੀ ਨਹੀਂ ਹੈ, ਦਇਆ ਨਹੀਂ ਹੈ, ਨਿਰਵੈਰਤਾ ਨਹੀਂ ਹੈ, ਨਿਰਭੈਤਾ ਨਹੀਂ ਹੈ, ਸਿੱਖ ਨਹੀਂ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ। ਉਹ ਸਿੱਖ ਹੈ ਜਿਹਦਾ ਗੁਰੂ ਦੀ ਵਿਚਾਰ ਤੋਂ ਜਨਮ ਹੋਇਆ।
ਜਦ ਅਸੀਂ ਕਹਿੰਦੇ ਹਾਂ ਨਾ, ਇਹ ਫਲਾਣਾ ਬੰਦਾ ਬਦਲ ਗਿਆ ਹੈ, ਕੀ ਬਦਲਿਆ? ਹੱਥ ਪੈਰ ਬਦਲ ਗਏ ਨੇ, ਮੂੰਹ ਮੱਥਾ ਬਦਲ ਗਿਆ? ਕੁਝ ਵੀ ਨਹੀਂ ਬਦਲਿਆ, ਵਿਚਾਰ ਬਦਲ ਗਏ ਨੇ, ਸੋਚਣੀ ਬਦਲ ਗਈ। ਸੋਚਣੀ ਦੇ ਬਦਲਦਿਆਂ ਸਭ ਕੁਝ ਬਦਲ ਜਾਂਦਾ ਹੈ। ਕਹਿੰਦੇ ਆ ਤੇ ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਤੇ ਜੋ ਹੁਣ ਗੁਰਮੁਖ ਹੋ ਗਿਆ ਤਾਂ ਕੋਈ ਮੋਰ ਦੇ ਪੰਖ ਲੱਗ ਗਏ ਨੇ? ਜਦ ਮਨਮੁਖ ਸੀ ਤੇ ਸਿਰ ਦੇ ਉੱਤੇ ਕੋਈ ਸਿੰਗ ਲੱਗੇ ਹੋਏ ਸਨ? ਨਹੀਂ, ਵਿਚਾਰ ਬਦਲ ਗਏ, ਸੋਚਣੀ ਬਦਲ ਗਈ ਹੈ, ਅੰਦਰ ਦੀ ਦੁਨੀਆ ਬਦਲ ਗਈ ਹੈ। ਮਨਮੁਖ ਹੁੰਦਾ ਸੀ, ਗੁਰਮੁਖ ਹੋ ਗਿਆ। ਦੁਸ਼ਟ ਹੁੰਦਾ ਸੀ, ਦਇਆਲੂ ਹੋ ਗਿਆ। ਦੁਰਾਚਾਰੀ ਹੁੰਦਾ ਸੀ, ਪਰਉਪਕਾਰੀ ਹੋ ਗਿਆ। ਅੰਦਰ ਦੀ ਦੁਨੀਆ ਬਦਲ ਗਈ। ਸਿੱਖ
ਵੀਰੋ, ਪਹਿਲੀ ਤੇ ਗੱਲ ਇਹ ਹੈ ਕਿ ਜਿਹੜੀ ਸਰਬਜੀਤ ਦੋਂਦਾ ਦੀ ਮੈਂ ਥੋੜਾ ਜਿਹਾ ਕਲਿੱਪ ਦੇਖਿਆ ਵਾ, ਇਹ ਪੂਰੀ ਗੱਲ ਉਹਨਾਂ ਦੀ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ Gaini Sant ਸਿੰਘ ਮਸਕੀਨ ਹੋਰਾਂ ਦਾ ਅਸੀਂ ਪੂਰਾ ਉਹਨਾਂ ਡਿਟੇਲ ਦੇ ਨਾਲ ਸ਼ਸਤਰਾਂ ਦੇ ਬਾਰੇ ਦੱਸਿਆ ਵਾ, ਸਾਨੂੰ ਉਹਨਾਂ ਦਾ ਪੱਖ ਪਤਾ ਲੱਗ ਗਿਆ, ਰਾਏ। ਲੇਕਿਨ ਸਰਬਜੀਤ ਦੋਂਦੇ ਦਾ ਇੱਕ ਛੋਟਾ ਜਿਹਾ ਕਲਿੱਪ ਜਿਹਦੇ ਵਿੱਚ ਕਹਿ ਰਹੇ ਆ, ਸਿਰਫ ਇੰਨੀ ਗੱਲ ਕਹਿ ਰਹੇ ਆ ਕਿ ਸ਼ਸਤਰ ਸਾਡੇ ਪੀਰ ਹੈ ਤੇ ਉਹਨਾਂ ਨੂੰ ਗੁਰੂ ਸਾਹਿਬਾਨ ਤੋਂ ਉੱਤੇ ਹੋਣਾ ਚਾਹੀਦਾ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਹੋਣਾ ਚਾਹੀਦਾ। ਇਹੀ ਵੀਰੋ ਮੈਨੂੰ ਸਮਝ ਲੱਗਾ ਵਾ, ਲੇਕਿਨ ਉਹ ਉਸ ਤੋਂ ਬਾਅਦ ਉਹਨਾਂ ਨੇ ਪਤਾ ਨਹੀਂ ਕੀ ਵਜ਼ਾਹਤ ਦਿੱਤੀ, ਕੀ ਗੱਲ ਕੀਤੀ, ਇਸ ਦਾ ਨਹੀਂ ਪਤਾ ਹੈਗਾ। ਇਸ ਕਰਕੇ ਤੇ ਵੀਰੋ, ਦੂਸਰੀ ਜਿਹੜੀ ਗੱਲ ਹੈ ਕਿ ਜਿਸ ਤਰ੍ਹਾਂ Gaini Sant ਸਿੰਘ ਮਸਕੀਨ ਦੀ ਮੈਂ ਗੱਲ ਦੇਖੀ, ਜਿਸ ਤਰ੍ਹਾਂ ਕਿ ਗੁਰੂ ਸਾਹਿਬਾਨ ਨੇ ਸਿੱਖਾਂ ਨੂੰ ਪੰਜ ਕਕਾਰ ਦਿੱਤੇ ਆ, ਸ਼ਸਤਰ ਦਿੱਤੇ ਆ। ਸ਼ਸਤਰਾਂ ਦੀ ਵੈਲਿਊ ਕਿਉਂ ਜ਼ਿਆਦਾ ਦਿੱਤੀ ਗਈ ਹੈ? ਕਿਉਂਕਿ ਸਿੱਖ ਹਰ ਵੇਲੇ ਤਿਆਰ ਬਰ ਤਿਆਰ ਰਹਿਣ, ਕਿਸੇ ਵੀ ਜ਼ਾਲਮ ਦੇ ਨਾਲ, ਕਿਸੇ ਵੀ ਜਾਬਰ ਦੇ ਨਾਲ, ਕਿਸੇ ਵੀ ਗਲਤ ਕੰਮ ਨੂੰ ਰੋਕਣ ਵਾਸਤੇ ਉਹਨਾਂ ਕੋਲ ਸ਼ਸਤਰ ਹੋਣੇ ਚਾਹੀਦੇ, ਕਿਉਂਕਿ ਸ਼ਸਤਰ ਉਹਨਾਂ ਦੀ ਤਾਕਤ ਹੈ, ਉਹਨਾਂ ਦੀ ਪਾਵਰ ਹੈ। ਸ਼ਸਤਰ ਹੋਣਗੇ ਤੇ ਫਿਰ ਹੀ ਉਹ ਬੁਰਾਈ ਨੂੰ ਰੋਕ ਸਕਣਗੇ, ਸ਼ਸਤਰ ਹੋਣਗੇ ਫਿਰ ਹੀ ਉਹ ਗਲਤ ਕੰਮ ਨੂੰ ਰੋਕ ਸਕਣਗੇ। ਇਸ ਕਰਕੇ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਇੰਪੋਰਟੈਂਟ ਦਿੱਤੀ ਹੈ। ਇਹ ਵੀਰੋ ਕਿਸ ਤਰ੍ਹਾਂ ਹੋ ਸਕਦਾ ਵੈ ਕਿ ਗੁਰੂ ਸਾਹਿਬ ਦੀ ਵਜ੍ਹਾ ਤੋਂ ਸ਼ਸਤਰਾਂ ਨੂੰ ਇੰਪੋਰਟੈਂਟ ਦਿੱਤੀ ਜਾ ਰਹੀ ਹੈ ਤੇ ਉਹ ਸ਼ਸਤਰ ਗੁਰੂ ਸਾਹਿਬ ਤੋਂ ਜ਼ਿਆਦਾ ਉੱਪਰ ਚੱਲਣ? ਇਹ ਨਹੀਂ ਹੋ ਸਕਦਾ। ਇਹ ਬਿਲਕੁਲ ਗਲਤ ਫਹਿਮੀ ਹੈ, ਗਲਤ ਰਾਏ ਹੈ, ਬਿਲਕੁਲ ਇਹਦਾ ਕਿਸੇ ਤਰ੍ਹਾਂ ਵੀ ਕੰਪੈਰੀਜ਼ਨ ਨਹੀਂ ਹੈ। ਤੇ ਬਾਕੀ ਵੀਰੋ, ਸ਼ਸਤਰ ਰੱਖਣਾ, ਉਹਨਾਂ ਦੀ ਵਿਦਿਆ ਹਾਸਲ ਕਰਨਾ, ਉਹਨਾਂ ਤੇ ਮਹਾਰਤ ਹਾਸਲ ਕਰਨਾ, ਇਹ ਗੁਰੂ ਸਾਹਿਬ ਨੇ ਸਿੱਖਾਂ ਨੂੰ ਕਿਹਾ ਵਾ, ਬੜਾ ਜ਼ਰੂਰੀ ਕੀਤਾ ਵਾ ਤੇ ਉਹਦੀ ਆਪਣੀ ਜਗ੍ਹਾ ਇੰਪੋਰਟੈਂਟ ਹੈ ਵਾ। ਬਾਕੀ ਵੀਰੋ, ਤੁਹਾਡੀ ਕੀ ਇਸ ਕਥਾ ਨੂੰ ਲੈ ਕੇ ਰਾਏ ਹੈ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆ ਯਾਦ ਰੱਖਣਾ। ਅੱਲਾ ਹਾਫਿਜ਼।